ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿੰਨੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਨੇ, ਜੋ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਨਜ਼ਰਬੰਦ ਨੇ, ਚਾਹੇ ਬਠਿੰਡਾ ਜੇਲ੍ਹ ਹੈ, ਚਾਹੇ ਅੰਮ੍ਰਿਤਸਰ ਜੇਲ੍ਹ ਹੈ, ਚਾਹੇ ਰੋਪੜ ਜੇਲ੍ਹ ਹੈ, ਚਾਹੇ ਪਟਿਆਲਾ ਜੇਲ੍ਹ ਹੈ, ਚਾਹੇ ਫਿਰੋਜ਼ਪੁਰ ਜੇਲ੍ਹ ਹੈ, ਤਾਂ ਉਹਨਾਂ ਸਾਰਿਆਂ ਦੀ ਜੋ ਜ਼ਿਲ੍ਹਾ ਕਚਹਿਰੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਪੇਸ਼ੀ ਸੀ, ਤਾਂ ਉੱਥੇ ਮੌਕੇ ਉੱਪਰ ਉਹਨਾਂ ਦੇ ਪਰਿਵਾਰ ਵੀ ਪੁੱਜੇ ਸਨ ਵੀ ਇਹਨਾਂ ਜਿਹੜੇ ਆਪਦੇ ਨੌਜਵਾਨਾਂ ਨਾਲ ਉਹ ਮੁਲਾਕਾਤ ਕਰ ਸਕਣ। ਤਾਂ ਉੱਥੇ ਜੋ ਪੰਜਾਬ ਪੁਲਿਸ ਦਾ ਬੜਾ ਹੀ ਜ਼ਿਆਦਾ ਇੱਕ ਮੰਦਭਾਗਾ ਜੋ ਵਤੀਰਾ ਉਹਨਾਂ ਨੇ ਕੀਤਾ, ਬਜ਼ੁਰਗਾਂ ਨਾਲ, ਬੱਚਿਆਂ ਨਾਲ, ਬੀਬੀਆਂ ਨਾਲ, ਮਾਤਾਵਾਂ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਬਦਸਲੂਕੀ ਕੀਤੀ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਇੱਕ ਮੌਕੇ ਦਾ ਪੁਲਿਸ ਅਫਸਰ ਸੀ, ਉਹਨੇ ਕਿਹਾ ਤੁਸੀਂ ਪੈਸੇ ਇਕੱਠੇ ਕਰਦੇ ਹੋ, ਤੁਸੀਂ ਅੱਗ ਲਾ ਦਿੱਤੀ ਹੈ ਪੰਜਾਬ ਦੇ ਵਿੱਚ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਚਲੋ ਪਿੱਛੇ ਕਰੋ ਯਾਰ, ਚਲੋ ਐਸਐਸਪੀ।
ਤਾਂ ਅਜਿਹੇ ਪੁਲਿਸ ਅਫਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਚਾਹੇ ਸਾਡੇ ਕੋਲ ਇਸ ਸਮੇਂ ਸੱਤਾ ਨਹੀਂ, ਪਰ ਫਿਰ ਵੀ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਡੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਅੱਜ ਜੋ ਭਾਈ ਕੁਲਵੰਤ ਸਿੰਘ ਰਾਉਕੇ ਨੇ, ਭਾਈ ਗੁਰਪ੍ਰੀਤ ਸਿੰਘ ਨੇ, ਉਹਨਾਂ ਦੀਆਂ ਜੋ ਪਤਨੀਆਂ ਵੱਲੋਂ ਜੋ ਦਰਖਾਸਤਾਂ ਵੀ ਦੇ ਦਿੱਤੀਆਂ ਨੇ, ਤੇ ਹੁਣ ਅਸੀਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਅਦਾਲਤਾਂ ਵਿੱਚ ਵੀ ਘੜੀਸਾਂਗੇ, ਚਾਹੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਤੱਕ ਦਾ ਰੁਖ ਕਰਨਾ ਪਵੇ, ਪਰ ਇਹਨਾਂ ਬਦਸਲੂਕੀ ਕਰਨ ਵਾਲਿਆਂ, ਧੱਕੇਸ਼ਾਹੀ ਕਰਨ ਵਾਲਿਆਂ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਸਬਕ ਜ਼ਰੂਰ ਸਿਖਾਵਾਂਗੇ। ਇਹਨਾਂ ਨੂੰ ਦੱਸਾਂਗੇ ਵੀ ਜੋ ਮਾਵਾਂ ਨਾਲ, ਬੀਬੀਆਂ ਨਾਲ, ਬਜ਼ੁਰਗਾਂ ਨਾਲ ਜੋ ਧੱਕੇਸ਼ਾਹੀ ਕਰਨਾ, ਜੋ ਜ਼ਬਰ ਕਰਨਾ, ਜ਼ੁਲਮ ਕਰਨਾ, ਤਾਂ ਉਹਦਾ ਇੰਤਕਾਮ ਕੀ ਹੁੰਦਾ ਹੈ। ਇੰਨੀਆਂ ਕੁ ਜੋ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿੰਨੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਨੇ, ਜੋ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਨਜ਼ਰਬੰਦ ਨੇ, ਚਾਹੇ ਬਠਿੰਡਾ ਜੇਲ੍ਹ ਹੈ, ਚਾਹੇ ਅੰਮ੍ਰਿਤਸਰ ਜੇਲ੍ਹ ਹੈ, ਚਾਹੇ ਰੋਪੜ ਜੇਲ੍ਹ ਹੈ, ਚਾਹੇ ਪਟਿਆਲਾ ਜੇਲ੍ਹ ਹੈ, ਚਾਹੇ ਫਿਰੋਜ਼ਪੁਰ ਜੇਲ੍ਹ ਹੈ, ਤਾਂ ਉਹਨਾਂ ਸਾਰਿਆਂ ਦੀ ਜੋ ਜ਼ਿਲ੍ਹਾ ਕਚਹਿਰੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਪੇਸ਼ੀ ਸੀ, ਤਾਂ ਉੱਥੇ ਮੌਕੇ ਉੱਪਰ ਉਹਨਾਂ ਦੇ ਪਰਿਵਾਰ ਵੀ ਪੁੱਜੇ ਸਨ ਵੀ ਇਹਨਾਂ ਜਿਹੜੇ ਆਪਦੇ ਨੌਜਵਾਨਾਂ ਨਾਲ ਉਹ ਮੁਲਾਕਾਤ ਕਰ ਸਕਣ। ਤਾਂ ਉੱਥੇ ਜੋ ਪੰਜਾਬ ਪੁਲਿਸ ਦਾ ਬੜਾ ਹੀ ਜ਼ਿਆਦਾ ਇੱਕ ਮੰਦਭਾਗਾ ਜੋ ਵਤੀਰਾ ਉਹਨਾਂ ਨੇ ਕੀਤਾ, ਬਜ਼ੁਰਗਾਂ ਨਾਲ, ਬੱਚਿਆਂ ਨਾਲ, ਬੀਬੀਆਂ ਨਾਲ, ਮਾਤਾਵਾਂ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਬਦਸਲੂਕੀ ਕੀਤੀ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਇੱਕ ਮੌਕੇ ਦਾ ਪੁਲਿਸ ਅਫਸਰ ਸੀ, ਉਹਨੇ ਕਿਹਾ ਤੁਸੀਂ ਪੈਸੇ ਇਕੱਠੇ ਕਰਦੇ ਹੋ, ਤੁਸੀਂ ਅੱਗ ਲਾ ਦਿੱਤੀ ਹੈ ਪੰਜਾਬ ਦੇ ਵਿੱਚ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਚਲੋ ਪਿੱਛੇ ਕਰੋ ਯਾਰ, ਚਲੋ ਐਸਐਸਪੀ।
ਤਾਂ ਅਜਿਹੇ ਪੁਲਿਸ ਅਫਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਚਾਹੇ ਸਾਡੇ ਕੋਲ ਇਸ ਸਮੇਂ ਸੱਤਾ ਨਹੀਂ, ਪਰ ਫਿਰ ਵੀ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਡੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਅੱਜ ਜੋ ਭਾਈ ਕੁਲਵੰਤ ਸਿੰਘ ਰਾਉਕੇ ਨੇ, ਭਾਈ ਗੁਰਪ੍ਰੀਤ ਸਿੰਘ ਨੇ, ਉਹਨਾਂ ਦੀਆਂ ਜੋ ਪਤਨੀਆਂ ਵੱਲੋਂ ਜੋ ਦਰਖਾਸਤਾਂ ਵੀ ਦੇ ਦਿੱਤੀਆਂ ਨੇ, ਤੇ ਹੁਣ ਅਸੀਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਅਦਾਲਤਾਂ ਵਿੱਚ ਵੀ ਘੜੀਸਾਂਗੇ, ਚਾਹੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਤੱਕ ਦਾ ਰੁਖ ਕਰਨਾ ਪਵੇ, ਪਰ ਇਹਨਾਂ ਬਦਸਲੂਕੀ ਕਰਨ ਵਾਲਿਆਂ, ਧੱਕੇਸ਼ਾਹੀ ਕਰਨ ਵਾਲਿਆਂ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਸਬਕ ਜ਼ਰੂਰ ਸਿਖਾਵਾਂਗੇ। ਇਹਨਾਂ ਨੂੰ ਦੱਸਾਂਗੇ ਵੀ ਜੋ ਮਾਵਾਂ ਨਾਲ, ਬੀਬੀਆਂ ਨਾਲ, ਬਜ਼ੁਰਗਾਂ ਨਾਲ ਜੋ ਧੱਕੇਸ਼ਾਹੀ ਕਰਨਾ, ਜੋ ਜ਼ਬਰ ਕਰਨਾ, ਜ਼ੁਲਮ ਕਰਨਾ, ਤਾਂ ਉਹਦਾ ਇੰਤਕਾਮ ਕੀ ਹੁੰਦਾ ਹੈ। ਇੰਨੀਆਂ ਕੁ ਜੋ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।